ਤਾਂ ਤਰਨਤਾਰਨ ਜਿਮਨੀ ਚੋਣ ਦਾ ਅਖਾੜਾ ਲਗਾਤਾਰ ਭਖਿਆ ਹੋਇਆ ਸੀ। ਪਿਛਲੇ ਕਾਫੀ ਦਿਨਾਂ ਤੋਂ ਅ, ਬ- ਸਾਰੀਆਂ ਪਾਰਟੀਆਂ ਦਾ ਜ਼ੋਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਲੱਗਿਆ ਹੋਇਆ ਸੀਗਾ। ਤਾਂ ਅੱਜ ਫੈਸਲਾ ਕੁਨ ਘੜੀ ਹੈ, ਅੱਜ ਪਤਾ ਲੱਗੇਗਾ ਕਿ ਸੈਮੀਫਾਈਨਲ ਕੌਣ ਜਿੱਤ ਰਿਹਾ। ਹਾਲਾਂਕਿ ਨੌਂ ਰਾਉਂਡਸ ਦੀ ਗਿਣਤੀ ਜਿਹੜੀ ਹੈ ਉਹ ਹੋ ਚੁੱਕੀ ਹੈ, ਮੁਕੰਮਲ ਹੋ ਚੁੱਕੀ ਹੈ। ਕੁੱਲ ਸੋਲਾਂ ਰਾਉਂਡ ਨੇ, ਤਾਂ ਉਹਨਾਂ ਦੇ ਵਿੱਚੋਂ ਨੌਂ ਰਾਉਂਡਸ ਦੀ ਗਿਣਤੀ ਜਿਹੜੀ ਹੈ ਮੁਕੰਮਲ ਹੋ ਚੁੱਕੀ ਹੈ ਤੇ ਨੌਂ ਰਾਉਂਡਸ ਤੇ ਅ, ਰੁਝਾਨ ਜਿਹੜੇ ਨੇ ਉਹ ਵੀ ਤੁਹਾਨੂੰ ਦੱਸਾਂਗੇ। ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਤੀਜੇ ਨੰਬਰ ਤੇ ਚੱਲ ਰਹੀ ਹੈ, ਮਾਫ ਕਰਨਾ, ਚੌਥੇ ਨੰਬਰ ਤੇ ਚੱਲ ਰਹੀ ਹੈ। ਕਾਂਗਰਸ ਪਾਰਟੀ ਕਾਫੀ ਪਿਛੜਦੀ ਜਿਹੜੀ ਹੈ ਨਜ਼ਰ ਆ ਰਹੀ ਹੈ। ਪਹਿਲੇ ਤੇ ਆਮ ਆਦਮੀ ਪਾਰਟੀ, ਦੂਜੇ ਤੇ ਸ਼੍ਰੋਮਣੀ ਅਕਾਲੀ ਦਲ, ਤੀਜੇ ਤੇ ਅ, ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਖ਼ਾਲਸਾ ਜਿਹੜੇ ਨੇ ਤੀਜੇ ਨੰਬਰ ਤੇ ਚੱਲ ਰਹੇ ਨੇ ਤੇ ਚੌਥੇ ਨੰਬਰ ਤੇ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਅਤੇ ਪੰਜਵੇਂ ਨੰਬਰ ਤੇ ਭਾਜਪਾ ਦਾ ਉਮੀਦਵਾਰ ਚੱਲ ਰਿਹਾ। ਤਾਂ ਬਹੁਤ ਫਸਵਾਂ ਮੁਕਾਬਲਾ ਸੀਗਾ। ਪਹਿਲਾਂ ਸਵੇਰ ਤੋਂ ਜਦੋਂ ਅ, ਗਿਣਤੀ ਸ਼ੁਰੂਆਤ ਹੋਈ ਗਿਣਤੀ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਉਹ ਅੱਗੇ ਚੱਲ ਰਹੇ ਸੀਗੇ, ਪਰ ਬਾਅਦ ਦੇ ਵਿੱਚ ਜਿਸ ਤਰੀਕੇ ਨਾਲ ਜਦੋਂ ਅ, ਪੰਜਵਾਂ ਛੇਵਾਂ ਰਾਉਂਡ ਬਦਲਿਆ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲੀਡ ਜਿਹੜੀ ਹੈ ਪੰਜ ਹਜ਼ਾਰ ਪਲੱਸ ਦੀ ਲੀਡ ਜਿਹੜੀ ਹੈ ਉਹ ਫੜ ਲਈ ਹੈ। ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਤਜਿੰਦਰ ਸਿੰਘ ਮੌਜੂਦ ਨੇ। ਤਜਿੰਦਰ, ਕੀ ਸਥਿਤੀ ਚੱਲ ਰਹੀ ਹੈ? ਇਲੈਕਸ਼ਨ ਕਮਿਸ਼ਨ ਦੀ ਸਾਈਟ ਚੱਲ ਰਹੀ ਹੈ, ਕੀ ਸਥਿਤੀ ਚੱਲ ਰਹੀ ਹੈ ਮੌਜੂਦਾ? ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਕਿੰਨੀਆਂ ਕੁ ਵੋਟਾਂ ਜਿਹੜੀਆਂ ਪਈਆਂ ਨੇ? ਅ, ਦਸਵਾਂ ਰਾਉਂਡ ਜਿਹੜਾ ਉਹ ਸ਼ੁਰੂ ਹੋ ਗਿਆ। ਦਸਵੇਂ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡ ਜਿਹੜੀ ਹੈ ਉਹ ਬਹੱਤਰ ਸੌ ਚੁਰਾਨਵੇਂ ਹੋ ਗਈ ਹੈ। ਤਾਂ ਹੋਰ ਸ- ਜਾਣਕਾਰੀ ਲਵਾਂਗੇ। ਅ, ਤਜਿੰਦਰ, ਕੀ ਸਥਿਤੀ ਚੱਲ ਰਹੀ ਹੈ?
ਹਾਂਜੀ, ਜਿਵੇਂ ਤੁਹਾਨੂੰ ਦੱਸ ਦਈਏ ਕਿ ਦਸਵੇਂ ਰਾਊਂਡ ਵਿੱਚ ਆਪਣੇ ਹਰਮੀਤ ਸਿੰਘ ਸੰਧੂ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਨ, ਉਹਨਾਂ ਨੂੰ ਟੋਟਲ ਵੋਟਾਂ ਛੱਬੀ ਹਜ਼ਾਰ ਅੱਠ ਸੌ ਬਾਨਵੇਂ ਪਈਆਂ ਹਨ ਤੇ ਕੁ- ਕੁੱਲ ਲੀਡ ਬਹੱਤਰ ਸੌ ਚੁਰਾਨਵੇਂ ਹੈ ਤੇ ਦੂਜੇ ਨੰਬਰ ਤੇ ਸੁਖਵਿੰਦਰ ਕੌਰ, ਉਹਨਾਂ ਨੂੰ ਉੱਨੀ ਹਜ਼ਾਰ ਪੰਜ ਸੌ ਬਾਨਵੇਂ ਵੋਟਾਂ ਪਈਆਂ ਹਨ ਤੇ ਤੀਜੇ ਨੰਬਰ ਤੇ ਮਨਦੀਪ ਸਿੰਘ ਖ਼ਾਲਸਾ, ਉਹਨਾਂ ਨੂੰ ਗਿਆਰਾਂ ਹਜ਼ਾਰ ਸੱਤ ਸੌ ਤਰਾਨਵੇਂ ਵੋਟਾਂ ਪਈਆਂ ਹਨ ਤੇ ਤੀਜੇ ਨੰਬਰ ਤੇ ਕਰਨਵੀਰ ਚੌਥੇ ਨੰਬਰ ਤੇ ਕਰਨਵੀਰ ਸਿੰਘ, ਉਹਨਾਂ ਨੂੰ ਦਸ ਹਜ਼ਾਰ ਇੱਕ ਸੌ ਤਰਾਨਵੇਂ ਵੋਟਾਂ ਜੋ ਕਿ ਇਸ ਟਾਈਮ ਪੈ ਚੁੱਕੀਆਂ ਹਨ ਅਤੇ ਹੋਰ ਵੀ।
ਹੂੰ ਠੀਕ ਹੈ। ਚੌ- ਚੌਥੇ ਤੇ ਜੀ। ਹੂੰ ਬੀਜੇਪੀ ਨੂੰ ਕਿੰਨੀਆਂ ਵੋਟਾਂ ਪਈਆਂ ਨੇ ਹਜੇ ਤੱਕ?
ਬੀਜੇਪੀ ਨੂੰ ਆਪਣੇ ਤਿੰਨ ਹਜ਼ਾਰ ਛੇ ਸੌ ਉਨਾਹਠ ਵੋਟਾਂ ਪਈਆਂ ਹਨ।
ਜੀ ਜੀ ਤਾਂ ਅ, ਜਿਹੜੀ ਲੀਡ ਚੱਲ ਰਹੀ ਹੈ ਹਰਮੀਤ ਸੰਧੂ ਦੀ, ਉਹ ਕਿੰਨੀ ਇਸ ਸਮੇਂ ਚੱਲ ਰਹੀ ਹੈ?
ਉਹਨਾਂ ਦੀ ਚੱਲ ਰਹੀ ਹੈ ਬਹੱਤਰ ਹਜ਼ਾਰ ਚੁਰਾਨਵੇਂ।
ਠੀਕ ਹੈ, ਤਾਂ ਬਹੱਤਰ ਹਜ਼ਾਰ ਚੁਰਾਨਵੇਂ ਅ, ਵੋਟਾਂ ਦੀ ਲੀਡ ਤੋਂ ਜਿਹੜਾ ਆ ਹਰਮੀਤ ਸਿੰਘ ਸੰਧੂ ਚੱਲ ਰਹੇ ਨੇ। ਇੱਧਰ ਸਕਰੀਨ ਤੇ ਤਸਵੀਰ ਦਿਖਾਉਂਦੇ ਆ, ਕੁੱਲ ਅ, ਸੋਲਾਂ ਰਾਉਂਡ ਦੀ ਗਿਣਤੀ ਜਿਹੜੀ ਹੈ ਉਹ ਹੋਣੀ ਹੈ। ਇਲੈਕਸ਼ਨ ਕਮਿਸ਼ਨ ਦੀ ਸਾਈਟ ਹੈ ਤੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਬਹੱਤਰ ਸੌ ਚੁਰਾਨਵੇਂ ਵੋਟਾਂ ਦੀ ਲੀਡ ਤੇ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਅ, ਬਹੁਤ ਵਧੀਆ ਐਤਕੀ ਤਰਨਤਾਰਨ ਦੀਆਂ ਚੋਣਾਂ ਦੇ ਵਿੱਚ ਪਰਫਾਰਮ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਆ ਉਹ ਲੱਗਦਾ ਹੈ ਇਸ ਚੋਣਾਂ ਤੋਂ ਜਿਹੜਾ ਹੋਏਗਾ, ਕਿਉਂਕਿ ਬਹੁਤ ਜ਼ਿਆਦਾ ਵੋਟਾਂ ਜਿਹੜੀਆਂ ਪਈਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ। ਉੱਨੀ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਜਿਹੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਪਈਆਂ ਨੇ। ਪੰਥਕ ਪਾਰਟੀ ਕਹਾਉਣ ਵਾਲੀ ਹੈ ਤੇ ਮੈਨੂੰ ਲੱਗਦਾ ਹੈ ਕਿ ਪੰਥਕ ਵੋਟਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਨੇ। ਵਾਰਿਸ ਪੰਜਾਬ ਦੇ ਜੀ ਜੇਕਰ ਅਸੀਂ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਸਮੇਂ ਕੈਦ ਨੇ, ਉਹ ਉਹਨਾਂ ਨੇ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਚੋਣ ਜਿਹੜੀ ਹੈ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੀ ਸੀ, ਲੱਖਾਂ ਦੇ ਮਾਰਜਨ ਦੇ ਨਾਲ ਉਹਨਾਂ ਨੇ ਜਿੱਤੀ ਸੀ। ਤਾਂ ਖਡੂਰ ਸਾਹਿਬ ਦੇ ਅਧੀਨ ਹੀ ਤਰਨਤਾਰਨ ਹਲਕਾ ਆਉਂਦਾ, ਤਾਂ ਇਸ ਦੇ ਵਿੱਚ ਵਾਰਿਸ ਪੰਜਾਬ ਦੇ ਦਾ ਉਮੀਦਵਾਰ ਮਨਦੀਪ ਸਿੰਘ ਖਾਲਸਾ, ਉਸਨੇ ਵੀ ਵਧੀਆ ਪਰਫਾਰਮ ਕੀਤਾ ਹੈ। ਗਿਆਰਾਂ ਹਜ਼ਾਰ ਸੱਤ ਸੌ ਤਰਾਨਵੇਂ ਵੋਟਾਂ ਦੇ ਨਾਲ ਉਹ ਤੀਜੇ ਨੰਬਰ ਤੇ ਚੱਲ ਰਿਹਾ। ਤੀਜੇ ਨੰਬਰ ਤੇ ਮਨਦੀਪ ਸਿੰਘ ਖਾਲਸਾ ਚੱਲ ਰਹੇ ਨੇ। ਤੇ ਕਾਂਗਰਸ ਪਾਰਟੀ ਜਿਸ ਨੇ ਪੂਰਾ ਜ਼ੋਰ ਲਗਾ ਦਿੱਤਾ ਸੀਗਾ, ਰਾਜਾ ਵੜਿੰਗ ਦੀਆਂ ਬਿਆਨਬਾਜ਼ੀਆਂ ਇਸ ਦੇ ਵਿੱਚ ਬਹੁਤ ਮਸ਼ਹੂਰ ਹੋਈਆਂ ਸੀਗੀਆਂ, ਐਸਸੀ ਕਮਿਸ਼ਨ ਵੱਲੋਂ ਤਲਬ ਵੀ ਕੀਤਾ ਗਿਆ ਸੀਗਾ ਰਾਜਾ ਵੜਿੰਗ ਨੂੰ, ਤਾਂ ਉਹਨਾਂ ਦੀ ਪਾਰਟੀ ਜਿਹੜੀ ਹੈ ਚੌਥੇ ਨੰਬਰ ਤੇ ਰਹਿ ਗਈ ਹੈ। ਪਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਤੇ ਜ਼ਰੂਰ ਇੱਥੇ ਚਰਚਾ ਦਾ ਵਿਸ਼ਾ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਬਣਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਪਰਫਾਰਮੈਂਸ ਜਿਹੜੀ ਹੈ ਬਹੁਤ ਵਧੀਆ ਰਹੀ ਹੈ। ਗਿਆਰਾਂ ਹਜ਼ਾਰ ਉੱਨੀ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ ਤੇ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਚੱਲ ਰਿਹਾ, ਤਾਂ ਰਿਵਾਈਵਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਚੱਲ ਰਿਹਾ। ਪਰ ਜੇ ਅਸੀਂ ਇੱਥੇ ਦੇਖੀਏ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਵੋਟਾਂ ਹਾਸਲ ਕਰਨ ਦੇ ਵਿੱਚ ਉਹ ਕਾਮਯਾਬ ਰਿਹਾ। ਜੇਕਰ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਇਸ ਸੀਟ ਤੋਂ ਨਾ ਚੋਣ ਲੜਦੇ, ਵਾਰਿਸ ਪੰਜਾਬ ਨਾ ਚੋਣ ਲੜਦਾ, ਤਾਂ ਮੈਨੂੰ ਲੱਗਦਾ ਜਿਹੜੀ ਮਨਦੀਪ ਸਿੰਘ ਖਾਲਸਾ ਦੀ ਵੋਟ ਹੈ ਉਹ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਪੈਣੀ ਸੀਗੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਮਾਰਜਨ ਇੱਥੋਂ ਬਹੁਤ ਜ਼ਿਆਦਾ ਹੋ ਜਾਣਾ ਸੀ। ਦੂਜੇ ਪਾਸੇ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦਾ ਉਮੀਦਵਾਰ ਹਰਜੀਤ ਸਿੰਘ ਸੰਧੂ ਬਹੁਤ ਪਿਛੜ ਗਿਆ। ਪੰਜਵੇਂ ਨੰਬਰ ਤੇ ਭਾਜਪਾ ਜਿਹੜਾ ਆ ਉਹ ਚੱਲ ਰਹੀ ਹੈ, ਮਹਿਜ਼ ਛੱਤੀ ਸੌ ਸੱਠ ਵੋਟਾਂ ਜਿਹੜੀਆਂ ਨੇ ਉਹ ਭਾਜਪਾ ਨੂੰ ਪਈਆਂ ਨੇ। ਤਾਂ ਭਾਜਪਾ ਦੇ ਵਾਸਤੇ ਸੋਚਣ ਦੀ ਗੱਲ ਹੈ ਕਿ ਭਾਜਪਾ ਜਿਹੜੀ ਦਾਅਵੇ ਕਰਦੀ ਹੈ ਕਿ ਅਸੀਂ ਇਕੱਲੇ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ, ਸਾਨੂੰ ਕਿਸੇ ਭਾਈਵਾਲ ਦੀ ਲੋੜ ਨਹੀਂ ਹੈਗੀ, ਤਾਂ ਭਾਜਪਾ ਨੂੰ ਵੀ ਆਪਣੇ ਇਸ ਦਾਅਵੇ ਤੇ ਵਿਚਾਰ ਕਰਨ ਦੀ ਜਿਹੜੀ ਹੈ ਜ਼ਰੂਰਤ ਹੈ ਕਿ ਭਾਈਵਾਲ ਤੋਂ ਬਿਨਾਂ ਭਾਜਪਾ ਦਾ ਆਧਾਰ ਜਿਹੜਾ ਪੰਜਾਬ ਦੇ ਵਿੱਚ ਉਹ ਨਹੀਂ ਬਣ ਸਕਣਾ। ਅਕਾਲੀ ਦਲ ਅਤੇ ਭਾਜਪਾ ਨੂੰ ਪਹਿਲਾਂ ਨੌ ਮਾਸ ਦਾ ਰਿਸ਼ਤਾ ਕਿਹਾ ਜਾਂਦਾ ਸੀਗਾ ਕਿ ਦੋਨਾਂ ਪਾਰਟੀਆਂ ਦੇ ਵਿਚਕਾਰ ਨੌ ਮਾਸ ਦਾ ਰਿਸ਼ਤਾ, ਤਾਂ ਕਿਸਾਨ ਅੰਦੋਲਨ ਦੇ ਵੇਲੇ ਉਹ ਨੌ ਮਾਸ ਦਾ ਰਿਸ਼ਤਾ ਜਿਹੜਾ ਟੁੱਟਿਆ ਸੀਗਾ, ਉਸ ਤੋਂ ਬਾਅਦ ਇਹ ਟੁੱਟਿਆ ਹੀ ਰਿਹਾ। ਬਹੁਤ ਵਾਰ ਜੁੜਨ ਦੀਆਂ ਇਸ ਨੂੰ ਗੱਲਾਂ ਵੀ ਚੱਲੀਆਂ, ਚਰਚਾਵਾਂ ਵੀ ਚੱਲੀਆਂ, ਪਰ ਦੋਨੋਂ ਪਾਰਟੀਆਂ ਨੇ ਸਮੇਂ-ਸਮੇਂ ਤੇ ਇਹਨਾਂ ਕਿਆਸਰਾਈਆਂ ਨੂੰ ਨਕਾਰਿਆ ਸੀਗਾ। ਪਰ ਹੁਣ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਨੂੰ ਭਾਜਪਾ ਦੀ ਵੀ ਲੋੜ ਹੈ ਤੇ ਭਾਜਪਾ ਨੂੰ ਅਕਾਲੀ ਦਲ ਦੀ ਵੀ ਲੋੜ ਹੈ, ਜੇਕਰ ਉਹ ਸੱਤਾ ਤੇ ਕਾਬਜ਼ ਹੋਣਾ ਚਾਹੁੰਦੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ। ਤਾਂ ਇਹ ਸੈਮੀ ਫਾਈਨਲ ਮੈਚ ਹੈ, ਤਾਂ ਸੈਮੀ ਫਾਈਨਲ ਮੈਚ ਦੇ ਵਿੱਚ ਸੱਤਾ ਧਿਰ ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ, ਪੰਜ ਸੱਤ ਹਜ਼ਾਰ ਪਲੱਸ ਦੀ ਲੀਡ ਜਿਹੜੀ ਹੈ ਹੋ ਗਈ ਹੈ। ਤਾਂ ਮੈਨੂੰ ਲੱਗਦਾ ਕਿਉਂਕਿ ਦਸਵਾਂ ਰਾਊਂਡ ਚੱਲ ਦਸ ਦਸ ਰਾਊਂਡ ਜਿਹੜੇ ਹੋ ਚੁੱਕੇ ਆ, ਗਿਆਰ੍ਹਵਾਂ ਰਾਊਂਡ ਦੀ ਗਿਣਤੀ ਜਿਹੜੀ ਹੈ ਸ਼ੁਰੂ ਹੋ ਗਈ ਹੈ, ਮਹਿਜ਼ ਪੰਜ ਰਾਊਂਡ ਜਿਹੜੇ ਨੇ ਹੋਰ ਰਹਿੰਦੇ ਨੇ, ਪਰ ਸੱਤ ਹਜ਼ਾਰ ਦੀ ਲੀਡ ਜਿਹੜੀ ਹੈ ਉਹ ਕਿਸੇ ਹੋਰ ਪਾਰਟੀ ਦੇ ਉਮੀਦਵਾਰ ਵਾਸਤੇ ਤੋੜਨੀ ਬੇਹੱਦ ਮੁਸ਼ਕਿਲ ਹੈ। ਤਾਂ ਇਹ ਸਥਿਤੀ ਤਰਨਤਾਰਨ ਦੀ ਕੁਝ ਸਾਫ਼ ਹੁੰਦੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਉੱਥੋਂ ਜਿਹੜੇ ਆ ਚੋਣ ਜਿੱਤਣ ਦੀਆਂ ਪੌੜੀਆਂ ਵੱਲ ਵੱਧ ਰਹੇ ਨੇ, ਵਿਧਾਨ ਸਭਾ ਦੀਆਂ ਪੌੜੀਆਂ ਦੇ ਵੱਲ ਵੱਧਦੇ ਨਜ਼ਰ ਆ ਰਹੇ ਨੇ। ਤਾਂ ਮਹਿਜ਼ ਕੁਝ ਕੁ ਘੰਟਿਆਂ ਦੇ ਵਿੱਚ ਇੱਕ ਡੇਢ ਵਜੇ ਤੱਕ ਇਹ ਸਾਫ਼ ਹੋ ਜਾਏਗਾ ਕਿ ਸਥਿਤੀ ਪੂਰੀ ਕੀ ਹੈ। ਜੋ ਸੱਤ ਹਜ਼ਾਰ ਦੀ ਲੀਡ ਹੈ ਵੈਸੇ ਤੋੜਨੀ ਬਹੁਤ ਔਖੀ ਹੈ, ਪਰ ਨਾਲ ਹੀ ਆਮ ਆਦਮੀ ਪਾਰਟੀ ਦੇ ਵਿਚਾਰ ਕਰਨ ਵਾਸਤੇ ਵੀ ਜ਼ਰੂਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਪਰਫਾਰਮੈਂਸ ਰਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਦੋਂ ਹੜ੍ਹ ਆਏ ਸੀਗੇ ਉਹਨਾਂ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਦਿਖੇ ਸੀਗੇ, ਬਹੁਤ ਜ਼ਿਆਦਾ ਇਮੇਜ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸੁਧਰੀ ਹੈ। ਤਾਂ ਇਹਨਾਂ ਚੋਣਾਂ ਦੇ ਵਿੱਚ ਵੀ ਜੋ ਇੰਨਾ ਵਧੀਆ ਪਰਫਾਰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਤਾਂ ਇਸ ਦਾ ਸ਼੍ਰੇਅ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਉਹ ਉਹ ਜਾਂਦਾ ਹੈ, ਕਿਉਂਕਿ ਇੱਕ ਪਾਸੇ ਵਾਰਿਸ ਪੰਜਾਬ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਇੱਕ ਨਵਾਂ ਖੜਾ ਹੋ ਰਿਹਾ, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਣਾਇਆ ਗਿਆ, ਮਨਪ੍ਰੀਤ ਸਿੰਘ ਯਾਲੀ ਵਾਲੀ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਵਾਸਤੇ ਵੀ ਇਹ ਵਿਚਾਰ ਕਰਨ ਵਾਲੀ ਗੱਲ ਹੈ। ਹਾਲਾਂਕਿ ਉਹਨਾਂ ਨੇ ਵੋਟਾਂ ਬਹੁਤ ਜ਼ਿਆਦਾ ਬਟੋਰੀਆਂ ਨੇ ਤਰਨਤਾਰਨ ਹਲਕੇ ਦੇ ਵਿੱਚੋਂ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੀ ਜੋ ਪਾਰਟੀ ਹੈ ਉਸ ਤੇ ਬਾਰ-ਬਾਰ ਇਲਜ਼ਾਮਬਾਜ਼ੀਆਂ ਲਗਾਈਆਂ ਜਾ ਰਹੀਆਂ ਕਿ ਪੰਥ ਦਾ ਨੁਕਸਾਨ ਕੀਤਾ, ਕੌਮ ਦਾ ਨੁਕਸਾਨ ਕੀਤਾ। ਉਸ ਨੇ ਬਹੁਤ ਚੰਗਾ ਪਰਫਾਰਮ ਜਿਹੜਾ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਕੀਤਾ। ਹਾਲਾਂਕਿ ਜਿਹੜੇ ਹਰਮੀਤ ਸਿੰਘ ਸੰਧੂ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਸੀਗੇ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਵੀ ਕੁਛ ਨਾ ਕੁਛ ਫੇਲੀਅਰ ਜਿਹੜਾ ਹੈਗਾ ਕਿ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਵੋਟਾਂ ਸੀ, ਕੈਡਰ ਵੋਟ ਸੀਗੀ, ਤਾਂ ਉਹ ਜਿਹੜੀ ਹੈ ਉਹ ਹਾਸਲ ਕਰਨ ਦੇ ਵਿੱਚ ਉਹ ਨਾਕਾਮ ਰਹੇ ਨੇ, ਕਿਉਂਕਿ ਉਹਨਾਂ ਦੀ ਕੈਡਰ ਵੋਟ ਜਿਹੜੀ ਹੈ ਉਹ ਅਕਾਲੀ ਦਲ ਨੂੰ ਹੀ ਪਈ ਹੈ, ਜਿਹੜੀਆਂ ਪੰਥਕ ਵੋਟਾਂ ਜਿਹੜੀਆਂ ਨੇ ਉਹ ਅਕਾਲੀ ਦਲ ਨੂੰ ਹੀ ਪਈਆਂ ਨੇ। ਤਾਂ ਹੁਣ ਦਸ ਰਾਊਂਡ ਤੱਕ ਜਿਹੜੀ ਗਿਣਤੀ ਹੈ ਉਹ ਹੋ ਚੁੱਕੀ ਹੈ, ਛੇ ਰਾਊਂਡ ਜਿਹੜੇ ਰਹਿ ਚੁੱਕੇ ਨੇ, ਗਿਆਰ੍ਹਵੇਂ ਰਾਊਂਡ ਦੀ ਗਿਣਤੀ ਜਿਹੜੀ ਹੈ ਲਗਾਤਾਰ ਜਾਰੀ ਹੈ। ਤਾਂ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਸਮੇਂ-ਸਮੇਂ ਤੇ ਅਪਡੇਟਸ ਜਿਹੜੇ ਨੇ ਰਾਊਂਡ ਜਿਹੜੇ ਆ ਹੁੰਦੇ ਜਾ ਰਹੇ ਨੇ, ਤਾਂ ਲਗਾਤਾਰ ਜਿਹੜੀਆਂ ਚੀਜ਼ਾਂ ਨੇ ਉਹ ਬਦਲਦੀਆਂ ਜਾ ਰਹੀਆਂ ਨੇ, ਸਥਿਤੀਆਂ ਜਿਹੜੀਆਂ ਬਦਲਦੀਆਂ ਜਾ ਰਹੀਆਂ ਨੇ। ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਤਰਨਤਾਰਨ ਦੇ ਵਿੱਚ ਜਿਹੜਾ ਜਸ਼ਨ ਦਾ ਮਾਹੌਲ ਵੀ ਉਹ ਸ਼ੁਰੂ ਹੋ ਗਿਆ, ਕਿਉਂਕਿ ਬਹੱਤਰ ਸੌ ਚੁਰਾਨਵੇਂ ਵੋਟਾਂ ਦੇ ਨਾਲ ਲੀਡ ਤੇ ਨੇ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ। ਤੇ ਕਾਂਗਰਸ ਦੇ ਵਾਸਤੇ ਬਹੁਤ ਹਤਾਸ਼ ਹੋਣ ਵਾਲੀ ਗੱਲ ਹੈ ਤੇ ਦੁਬਾਰਾ ਵਿਚਾਰ ਕਰਨ ਵਾਲੀ ਗੱਲ ਹੈ। ਤੇ ਇਸ ਦੇ ਵਿਚਕਾਰ ਰਾਜਾ ਵੜਿੰਗ ਦੀ ਪ੍ਰਧਾਨਗੀ ਤੇ ਵੀ ਸਵਾਲ ਜਿਹੜਾ ਉਹ ਜ਼ਰੂਰ ਇਸ ਤੋਂ ਬਾਅਦ ਉੱਠੇਗਾ ਕਿ ਕਰਨਵੀਰ ਸਿੰਘ ਬੁਰਜ ਕਿਸ ਤਰੀਕੇ ਦੇ ਨਾਲ ਉਹ ਚੌਥੇ ਨੰਬਰ ਤੇ ਹੋ ਗਏ ਨੇ, ਇੰਨੀ ਮਾੜੀ ਕਾਰਗੁਜ਼ਾਰੀ ਕਾਂਗਰਸ ਪਾਰਟੀ ਦੀ ਉਸ ਹਲਕੇ ਚੋਂ ਕਿਸ ਤਰ੍ਹਾਂ ਹੋ ਸਕਦੀ ਹੈ। ਤਾਂ ਇਹ ਸਵਾਲ ਜਿਹੜੇ ਨੇ ਬਾਅਦ ਦੇ ਵਿੱਚ ਦੁਬਾਰਾ ਉੱਠਣਗੇ ਕਿ ਕਾਂਗਰਸ ਪਾਰਟੀ ਦੀਆਂ ਕਮੀਆਂ ਕਿੱਥੇ ਰਹਿ ਗਈਆਂ। ਤਾਂ ਭਾਜਪਾ ਨੂੰ ਵੀ ਵਿਚਾਰ ਸੋਚ ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਭਾਜਪਾ ਦੇ ਇੰਨੇ ਮਾੜੇ ਹਾਲਾਤ ਕਿਉਂ ਹੋ ਗਏ, ਪੰਜ ਹਜ਼ਾਰ ਵੋਟਾਂ ਵੀ ਨਹੀਂ ਜਿਹੜੀ ਹੈ ਬਟੋਰ ਪਾਈ। ਤਾਂ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਕਿਆਸਰਾਈਆਂ ਚੱਲ ਰਹੀਆਂ ਸੀਗੀਆਂ, ਭਾਜਪਾ ਆਪਣੇ ਚੋਣ ਦਾਅਵੇ ਕਰ ਰਹੇ ਸੀ, ਬਹੁਤ ਸਾਰੇ ਵੱਡੇ ਨੇਤਾ ਜਿਹੜੇ ਨੇ ਉਹ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਆਏ ਸਨ, ਮਨਜਿੰਦਰ ਸਿੰਘ ਸਰਸਾ ਆਏ ਸੀ, ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉੱਥੇ ਪਹੁੰਚੇ ਸੀ ਚੋਣ ਪ੍ਰਚਾਰ ਕਰਨ ਦੇ ਵਾਸਤੇ।
ਪਰ ਫਿਰ ਵੀ ਹਜੇ ਤੱਕ ਦਸਵੇਂ ਰਾਊਂਡ ਤੱਕ ਮਹਿਜ਼ ਤਿੰਨ ਹਜ਼ਾਰ ਵੋਟਾਂ ਪੈਣੀਆਂ, ਤਾਂ ਭਾਜਪਾ ਦੇ ਵਾਸਤੇ ਵੀ ਇਹ ਸੋਚਣ ਵਾਲੀ ਗੱਲ ਹੈ ਤੇ ਮ- ਮ- ਮੰਨ ਜਾਣਾ ਚਾਹੀਦਾ ਭਾਜਪਾ ਨੂੰ ਕਿ ਬਿਨਾਂ ਭਾਈਵਾਲ ਤੋਂ ਭਾਜਪਾ ਪੰਜਾਬ ਦੇ ਵਿੱਚ ਆਪਣਾ ਆਧਾਰ ਨਹੀਂ ਬਣਾ ਸਕਦੀ। ਭਾਜਪਾ ਜੋ ਦਾਅਵੇ ਕਰ ਰਹੀ ਹੈ ਕਿ ਅਸੀਂ ਇਕੱਲੇ ਪ- ਅ, ਇੱਥੇ ਲੜਨ ਦੇ ਸਮਰੱਥ ਹਾਂ, ਉਹ ਭਾਜਪਾ ਨੂੰ ਮੁੜ ਤੋਂ ਉਸ ਚੀਜ਼ ਬਾਰੇ ਸੋਚਣ ਦੀ ਲੋੜ ਹੈ। ਤਾਂ ਅੱਗੇ ਅੱਗੇ ਜਿਸ ਤਰੀਕੇ ਦੇ ਨਾਲ ਹੋਰ ਰੁਝਾਨ ਆਣਗੇ ਤਾਂ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਸਨਮਜੀਤ ਸਿੰਘ, Jan Hetaishi, ਧੰਨਵਾਦ।